ਨਹੀਂ ਚਾਚੀ, ਮੈਂ ਤਾਂ ਸੱਚੇ ਅੱਜ ਪਹਿਲੀ ਵਾਰ ਤੰਦੂਰ ਤੇ ਰੋਟੀਆਂ ਲਾਉਣ ਜਾਨੀ ਆ।
ਹੂੰ।
ਉਹ ਵੀ ਨਾ ਅੱਜ ਤਾਈ ਆ ਕੇ ਆਪ ਕਹੇਗੀ, ਕਹਿੰਦੀ ਤੰਦੂਰ ਤਪਾਉਣੇ ਹੁੰਦੇ ਤੂੰ ਰੋਟੀ ਲਾਉਣ ਆ ਜਾਇਆ ਕਰ।
ਅੱਛਾ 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 ਅੱਛਾ।
ਨਾਲ ਤੰਦੂਰ ਦੀਆਂ ਰੋਟੀਆਂ ਵਧੀਆ ਲੱਗਦੀਆਂ।
ਬਾਲੀਆਂ ਸਵਾਦ ਹੁੰਦੀਆਂ ਤੰਦੂਰ ਦੀਆਂ ਰੋਟੀਆਂ ਤਾਂ।
ਚੱਲ ਤੁਹਾਡੀਆਂ ਵੀ ਮੈਂ ਹੀ ਲਾ ਦੂੰ।
ਹਾਂ ਚੱਲ ਤੂੰ ਹੀ ਲਾ ਦੀ, ਮੈਂ ਪਹਿਲਾਂ ਤਾਂ ਲਾ ਲੈਂਦੀ ਸੀ, ਹੁਣ ਨੀ ਕਦੇ ਲਾਈਆਂ।
ਲੈ ਜੀ ਚਾਚੀ, ਪੈਰ ਪੱਟ ਲੈ ਫਿਰ, ਆਪਣੇ ਰੋਟੀਆਂ ਵੀ ਤਿੰਨ ਤਰ੍ਹਾਂ ਦੀਆਂ ਨੇ।
ਹੋਰ ਭੈਣੇ ਕਵੇਲਾ ਹੋ ਗਿਆ, ਘਰ ਦੇ ਭੁੱਖੇ ਬੈਠੇ ਆ ਸਾਰੇ।
ਨਹੀਂ ਚਾਚੀ, ਮੈਂ ਤਾਂ ਅੱਜ ਪਹਿਲੀ ਵਾਰ ਆਈ ਹਾਂ ਤੰਦੂਰ ਤੇ ਰੋਟੀਆਂ ਲਾਉਣ, ਮੈਨੂੰ ਤਾਂ ਐ ਵੀ ਨਹੀਂ ਪਤਾ ਲੱਗਦਾ ਵੀ ਇਹ ਚ ਸੀਖ ਸੂਖ ਜੀ ਕਿਵੇਂ ਡਿੱਗੂਗੀ, ਕਿਵੇਂ ਅੱਗ ਉੱਗ।
ਅੱਛਾ ਇਹ ਕੋਈ ਨਹੀਂ, ਬਸ ਆਈ ਸਿੱਟ ਦੇ ਤਾਂ ਬਥੇਰੀ ਆਪੇ ਲੱਗ ਜੂਗੀ, ਗਰਮੀ ਦਾ ਮਹੀਨਾ ਹੈਗਾ।
ਹਾਂ ਨੀ ਚਾਚੀ, ਚੜ ਗਈ ਅੱਗੇ ਪਹਿਲਾਂ ਬਾਲਣ ਹੋਏ ਪਾਈਏ ਹੋਰ ਫਿਰ।
ਹਾਂ ਹੋਰ ਹੋਰ। ਹਾਂ ਚੱਲ ਜੂ ਅੱਗੇ।
ਚੱਲ ਆ ਜਾ। ਲੈ ਆ ਜਾਓ ਨੀ ਚਾਚੀ, ਹੁਣ ਤਾਂ ਤੰਦੂਰ ਵਾਸਤੇ ਆਪ ਹੀ ਗਿਆ।
ਹਾਂ ਹਾਂ ਤਪ ਗਿਆ।
ਨਸੀਬੋ, ਮੈਨੂੰ ਲਾਉਣ ਦੇ ਰੋਟੀ, ਮੈਂ ਤਾਂ ਧਾਰ ਕੱਢਣੀ ਆ।
ਚੱਲ ਤੂੰ ਲਾ ਲੈ ਚਾਚੀ ਪਹਿਲਾਂ।
ਲੈ ਦੱਸ ਤੈਨੂੰ ਕੀ ਬਾਹਲਾ ਕੰਮ ਹੈ? ਆਖੇ ਜੇ ਤੂੰ ਧਾਰ ਕੱਢਣੀ ਹੈ ਤੇ ਅਸੀਂ ਕੋਈ ਕੰਮ ਹੀ ਨਹੀਂ ਕਰਨੇ ਹੈਗੇ, ਅਸੀਂ ਕਿਹੜਾ ਵਿਹਲੇ ਹੈਗੇ।
ਆ ਹੱਦ ਹੋ ਗਈ, ਕਾਲੇ ਵਾਲੀ ਬਾਲ ਗਈ, ਮੂਹਰੇ ਅੜੀ ਜਾਊਗੀ, ਹਰੇਕ ਕੰਮ ਦੇ ਵਿੱਚ ਅੜੂਗੀ। ਹੁਣ ਰੋਟੀਆਂ ਦੇ ਮੂਹਰੇ ਅੜੀ ਖੜੀ ਹੈਗੀ। ਦੱਸ ਮੈਂ ਨਹੀਂ ਲਾਉਣੀ ਆ, ਮੇਰੀ ਧਾਰ ਕੱਢਣ ਵਾਲੀ ਪਈ, ਸੌ ਕੰਮ ਮੇਰੇ ਪਏ ਨੇਗੇ।
ਲੈ ਕੁੜੇ ਭਾਗੂ ਵਾਲੇ ਤਾਂ ਕੱਲ ਦੀ ਭੂਤ ਨੀ ਸਿਵਿਆਂ ਚ ਅੱਧ। ਸਾਡੇ ਤਾਂ ਜਵਾਕ ਨਿੱਕੇ ਨਿੱਕੇ ਤੋੜੇ ਤੂੜੇ ਡੋਲ ਦੇਣਗੇ, ਮੈਨੂੰ ਤਾਂ ਬਾਹਲੀ ਕਾਹਲ ਆ ਰੋਟੀਆਂ ਦੀ।
ਲੈ ਭੈਣੇ, ਲੜਦੀਆਂ ਤਾਂ ਇਹ ਨੀ, ਮੈਂ ਤਾਂ ਤੇਰਾ ਨਾਂ ਥੇ ਵੀ ਨਹੀਂ ਲੈਤਾ। ਮੈਂ ਤਾਂ ਅੱਜ ਆਈ ਪਹਿਲੀ ਵਾਰ ਆ ਤੰਦੂਰ ਤੇ, ਮੈਂ ਤਾਂ ਊਂ ਹੀ ਨਹੀਂ ਬੋਲ ਕੇ ਰਾਜੀ ਕਿਸੇ ਨਾਲ।
ਕੁੜੇ ਕੀ ਹੋ ਗਿਆ ਸੋਨੂੰ, ਕਿਉਂ ਲੜੀ ਜਾਂਦੀ ਹੋ ਹੈ? ਇੱਥੇ ਵੀਹ ਵੀਹ ਜਣੀਆਂ ਰੋਟੀ ਪਕਾਉਂਦੇ ਸੀ ਅੱਗੇ ਅਸੀਂ ਦਰਾਣੀ ਜਠਾਣੀ, ਤੁਸੀਂ ਚਾਰ ਪੰਜ ਜਣੀਆਂ ਨਹੀਂ ਕੱਟਦੀਆਂ। ਕੋਈ ਨਾ, ਬਿੰਦ ਕਿਸੇ ਦੀ ਮਗਰੋਂ ਪੱਕ ਗਈਆਂ, ਕਿਸੇ ਦੀ ਪਹਿਲਾਂ। ਰੋਟੀ ਖਾ ਕੇ ਪਾਉਣੀ ਆ ਹੈ।
ਆ ਤਾਈ, ਮੈਨੂੰ ਤਾਂ ਤੂੰ ਕਿਹਾ ਹੀ, ਮੈਂ ਤਾਂ ਤਾਂ ਆ ਗਈ। ਮੈਂ ਕਿਹੜਾ ਜਾਣਦੀ ਸੀ ਕਿਹਦੇ ਤੰਦੂਰ ਲੱਗਿਆ, ਕਿਹਦੇ ਰੋਟੀਆਂ ਲਾ ਕੇ ਲਿਆਉਣੀਆਂ।
ਕੁੜੇ ਮੈਨੂੰ ਤਾਂ ਐ ਹੋ ਗਿਆ, ਚੱਲ ਤੂੰ ਨਵੀਂ ਨਵੇਲੀ ਆ, ਤੂੰ ਵੀ ਆਪਣੀਆਂ ਦਰਾਣੀਆਂ ਜਠਾਣੀਆਂ ਚ ਵਿਚਰ ਜਾਏਂਗੀ। ਤੁਸੀਂ ਤਾਂ ਭਾਵੇਂ ਹੋਰ ਹੀ ਗਾਹ ਪਾ ਕੇ ਬਹਿ ਗਈਆਂ। ਚਲੋ ਕੋਈ ਨੀ, ਪਕਾ ਲਓ ਰੋਟੀਆਂ, ਲੈ ਮੈਂ ਮਗਰੋਂ ਪਕਾ ਲੂੰਗੀ। ਆ ਪਈ ਆ ਮੇਰੀ ਪਰਾਂਤ, ਠੀਕ ਹੈ, ਤੁਸੀਂ ਲਾ ਲਓ, ਵਾਰੀ ਵਾਰੀ ਲਾ ਲਓ, ਆਏ ਨਹੀਂ ਕਰੀਦਾ ਹੁੰਦਾ ਹੈਨਾ।
ਚੱਲ ਨੀ ਚਾਚੀ, ਲਾਈਏ ਫਿਰ, ਹੁਣ ਤਾਂ ਤਾਈ ਨੇ ਵੀ ਕਹਿਤਾ।
ਚੱਲ ਮੈਂ ਲਾਉਣੀ ਆ ਪਹਿਲਾਂ।
ਤੂੰ ਲਾ ਲਾ ਨੀ, ਫਿਰ ਇਹ ਤੋਂ ਬਾਅਦ ਭਣੇ ਕਿ ਨਾ ਤੂੰ ਐ ਕਰੀ, ਅਮ, ਬਿਸਨੇ ਕਾ ਆਟਾ ਤਾਂ ਮੈਂ ਗੁੰਨ ਗਈ ਸੀਗੀ, ਉਹਨਾਂ ਦੇ ਦੋਨੇ ਨਹੀਂ ਹੈਗੇ ਮਾਵਾਂ ਧੀਆਂ, ਤੇ ਉਹਨਾਂ ਦੀਆਂ ਰੋਟੀਆਂ ਫਿਰ
ਮੈਂ ਤਾਂ ਕੋਈ ਲਾਹੀ ਜਾਵੇ, ਕੋਈ ਨਾ ਲਾਹੀ ਭੈਣੇ।
ਫਿਰ ਰੋਟੀ ਭਾਵੇਂ ਤੂੰ ਲਾ ਦੀ ਉਹਨਾਂ ਦੀ।
ਕੋਈ ਨੀ ਤਾਈ, ਮੈਂ ਲਾ ਦੂੰਗੀ।
ਹਾਂ ਹੁਣ ਹੋਰ ਗੱਲਾਂ ਦੀਆਂ ਗੱਲਾਂ, ਅੱਜ ਅੰਗਰੇਜ਼ੂ ਨਹੀਂ ਆਈ, ਪਤਾ ਨਹੀਂ ਕੀ ਗੱਲ ਹੈ, ਮੈਨੂੰ ਤਾਂ ਟੈਨਸ਼ਨ ਜੀ ਬਣੀ ਪਈ ਹੈ। ਕੀ ਪਤਾ ਕਿੱਧਰ ਗਈ ਹੋਊਗੀ ਉਹ, ਐ ਵੀ ਨਹੀਂ ਮੈਨੂੰ ਪਤਾ ਲੱਗਦਾ ਉਹਦਾ, ਇੱਥੇ ਹੋਰ ਉੱਥੇ ਹੋਰ, ਜਾਂਦੀ ਜਾਂਦੀ ਪਤਾ ਨਹੀਂ ਕਿੱਧਰ ਤਾਈਂ, ਪਰ ਆਈ ਨਹੀਂ ਕੁੜੀ ਹੈ। ਫਿਕਰ ਤਾਂ ਹੈਗਾ ਹੀ ਹੈ, ਉਹਦੇ ਬਿਨਾਂ ਤਾਂ ਰੌਣਕ ਹੀ ਨਹੀਂ ਅੱਜ ਤੰਦੂਰ ਤੇ ਹੈ, ਰੌਣਕ ਹੀ ਉਹਦੇ ਨਾਲ ਹੈ। ਪੰਜ ਚਾਰ ਗੱਲਾਂ ਬਾਹਰੋਂ ਲਿਆਉਂਦੀ ਪਿੰਡ ਚੋਂ, ਸੁਣ ਲੈਂਦੀਆਂ ਨੇ, ਸੋਨੂੰ ਸੁਣਾ ਜਾਂਦੀ ਉਹ ਹੈ, ਸਾਰੇ ਸੁਣ ਲੈਂਦੇ।
ਚਲ ਕੋਈ ਕੰਮ ਹੋ ਗਿਆ, ਕੀ ਪਤਾ ਆਈ ਜਾਵੇ। ਚਲ ਤੁਸੀਂ ਤਾਂ ਪਕਾ ਲਓ ਇਤਨੇ ਰੋਟੀਆਂ, ਇਤਨੇ ਆ ਜਾਂਦੀ ਆ ਉਹ।
ਦੱਸ ਲੈ ਤਾਈ, ਤੂੰ ਤਾਂ ਬਾਹਲੀ ਉਹਦੀ ਸੋਚ ਕਰੀ ਜਾਨੀ ਆ ਬਿਨ ਮਤਲਬ ਤੋਂ ਹੀ। ਉਹਦਾ ਕੀ ਪਤਾ ਬਿੰਦ ਚ ਹੋਰ ਇੱਥੇ ਆ, ਬਿੰਦ ਚ ਕਿਤੇ ਹੋਰ ਹੈਗੀ। ਤੂੰ ਕਾਹਨੂੰ ਉਹਦੀ ਫਿਰ ਕਰਨੀ ਆ? ਅਸੀਂ ਤਾਂ ਪਹਿਲਾਂ ਹੀ ਇੰਨੀਆਂ ਬੈਠੀਆਂ ਰੋਟੀ ਲਾਉਣ ਵਾਲੀਆਂ, ਸਾਨੂੰ ਲਾ ਲੈਣ ਦੇ, ਉਹ ਆਪੇ ਆ ਜਾਊਗੀ, ਉਹਦੇ ਕਿਹੜਾ ਇੰਨੇ ਕੰਮ ਹੈਗੇ।
ਵੀ ਤੁਸੀਂ ਰੋਟੀਆਂ ਲਾ ਲਓ, ਅੰਗਰੇਜ਼ੋ ਤਾਂ ਉਹ ਫਿਰ ਉਹ ਤਾਂ ਕੁੰਡੇ ਹੋਰੇ ਨਾਲ ਗੱਲਾਂ ਮਾਰੀ ਜਾਂਦੀ ਹੋਵੇ ਵੀ ਤੂੰ ਕਿਉਂ ਟੈਨਸ਼ਨ ਲੈਤੀ ਹੈ ਉਹਦੀ?
ਉਹ ਗੱਲ ਹੈ ਭੈਣੇ, ਫਿਕਰ ਤਾਂ ਆਉਂਦਾ ਹੀ ਹੈ, ਕਿਉਂ ਹੀ ਆਉਂਦਾ? ਨਾਲੇ ਆਪਣੇ ਚ ਤਾਂ ਉਹ ਆਉਂਦੀ ਹੈ ਕਿ ਨਾ ਰੌਣਕ ਮੇਲੇ ਹੀ ਲਾ ਦਿੰਦੀ ਹੈ, ਉਹਦੀਆਂ ਤਾਂ ਗੱਲਾਂ ਹੀ ਵਾਲੀਆਂ ਵਧੀਆ ਹੁੰਦੀਆਂ ਨੇ। ਉਹ ਇੱਕ ਗੱਲ ਹੈ ਵੀ ਭੈਣੇ, ਮੈਂ ਤੁਹਾਨੂੰ ਦੱਸਾਂ, ਉਹੀ ਗੱਲ ਅਕੇ ਕੱਲੀ ਝੁੱਗੀ ਬੱਸਾਂ ਕਤੂਰੀ ਨਾਲ ਹੱਸਾਂ, ਉਹ ਗੱਲ ਦੱਸ, ਉਹ ਗੱਲ ਦੱਸੋ। ਨਹੀਂ ਆਈ ਨਹੀਂ ਪਤਾ ਆਮਲੀ ਨੂੰ ਦੋ ਰੋਟੀਆਂ ਲਾ ਕੇ ਦਿੰਦੀ ਆ ਕਿ ਨਹੀਂ। ਨਹੀਂ ਆਮਲੀ ਤਾਂ ਮੈਨੂੰ ਲੱਗਦਾ ਬੱਕਰੀ ਚੁੱਗ ਕੇ ਪਾਈ ਹੈ।
ਦੇਖ ਬੈਠ ਦੇ ਰੰਨਾਂ ਨੇ ਕਿਵੇਂ ਹਾਸੜ ਚੱਕਿਆਗਾ, ਉਹ ਸੁਣਦੀਆਂ ਨੇ ਪਿੰਡ ਦੇ ਉਤਲੇ ਪਾਸੇ। ਐ ਨਹੀਂ ਪਤਾ ਬੈਚਰਾਂ ਮੇਰੀ ਹੀ ਚੁਗਲੀ ਕਰੀ ਜਾਂਦੀਆਂ ਹੁਣ, ਮੈਨੂੰ ਤਾਂ ਉਹੀ ਸਮਝਦੀਆਂ ਨੇ ਇਹ, ਇਹਨਾਂ ਨੂੰ ਨਹੀਂ ਪਤਾ ਮੈਂ ਕਿੰਨੇ ਪਾਣੀ ਚ ਆਂ। ਆਹੋ ਲੈ ਆਹ ਅੰਮਾ ਜੀ ਅੱਡ ਮੂਹਰੇ ਰਹਿੰਦੀ ਆ, ਅੰਮਾ ਜੀ ਬੈਠੀ ਆ। ਦੱਸ ਕੁੜੇ ਕੀ ਹਾਸੜ ਚੱਕਿਆ ਸੀ ਨੀ ਤੁਸੀਂ ਸਾਰੀਆਂ ਨੇ?
ਨੀ ਆ ਗਈ, ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਆ ਗਿਆ ਬਸ ਨਾਲ ਦੀ ਨਾਲ ਹੀ। ਨਹੀਂ ਉਹ ਤਾਂ ਨਹੀਂ ਜਿਉਂਦੀ ਵਸਦੀ ਰਹਿ, ਰੱਬ ਤੇਰੀ ਵੱਡੀ ਉਮਰ ਕਰੇ।
ਨੀ ਮੱਥਾ ਟੇਕਦੀ ਅੰਮਾ ਜੀ। ਆਹੋ
ਹੁਣ ਤਾਂ ਤੂੰ ਬਾਹਲੀ ਵੱਡੀਆਂ ਉਮਰਾਂ ਵਾਲੀ ਐ, ਤੈਨੂੰ ਯਾਦ ਹੀ ਕਰਦੀ ਸੀ ਹੁਣ ਮੈਂ।
ਨਾ ਆਸਤਾਨ ਨਾਲੋਂ ਘੱਟ ਨੇਗੀਆਂ, ਉਹ ਉੱਥੇ ਸੁਣਦਾ ਸੀ ਇਹਨਾਂ ਦਾ ਹਾਸੜ।
ਨਹੀਂ ਮੈਂ ਤਾਂ ਐਂ ਕਹਿੰਦੀ ਸੀ, ਮੈਂ ਤੈਨੂੰ ਯਾਦ ਕੀਤਾ, ਨਾਲ ਦੀ ਨਾਲ ਹੀ ਆ ਗਈ।
ਆਹੋ
ਤੇ ਉਹ ਤਾਂ ਹੱਸਣ ਤਾਂ ਹੁਣ ਸੁਣਦਾ, ਤੇਰੀਆਂ ਗੱਲਾਂ ਕਰੀ ਕਰ ਹੱਸੀ ਜਾਂਦੀਆਂ ਸੀ।
ਚੱਲ ਚੰਗਾ ਲੈ ਨੀ ਕੁੜੇ ਬਣੀ, ਮੈਨੂੰ ਰੋਟੀਆਂ ਲਾਉਣ ਦੋ, ਕਿਹਦੀ ਵਾਰੀ ਹੈਗੀ ਦੱਸੋ?
ਇਹ ਤਾਂ ਅੱਗੇ ਲੜੀ ਜਾਂਦੀਆਂ ਨੇ ਬਾਰੀ ਪਿੱਛੇ, ਤਾਂ ਹੁਣ ਤੂੰ ਆ ਗਈ, ਉਹਨੂੰ ਕੱਢ ਪਹਿਲਾਂ, ਉਹਨੇ ਧਾਰ ਕੱਢਣੀ ਐ।
ਨੀ ਚੱਲ ਚੰਗਾ ਤੁਸੀਂ ਐ ਕਰੋ ਨੀ, ਲਿਓ ਮੈਂ ਹੀ ਲਾ ਦੂੰਗੀ ਸਾਰਿਆਂ ਦੀਆਂ ਰੋਟੀਆਂ।
ਜਾ ਲਾ ਦੇ ਫਿਰ, ਫਟਾਫਟ ਲਾ ਕੇ ਦੇ।
ਆਹੋ ਲੈ ਰੋਟੀਆਂ ਪਿੱਛੇ ਰੋਈ ਜਾਂਦੀਆਂ ਨੇ।
ਅੰਗਰੇਜ਼ੋ ਇਹਨਾਂ ਦੇ ਲਾ ਦੇ, ਕਦੋਂ ਦੀਆਂ ਔਖੀਆਂ ਹੋਈਆਂ ਸੀ, ਮੇਰੇ ਤੇ ਔਖੀਆਂ ਹੋਈ ਜਾਂਦੀਆਂ ਸੀ।
ਨੀ ਭੈਣੇ ਇੱਥੇ ਕਿਹੜੀਆਂ ਵਾਰੀਆਂ ਨੇ, ਇੱਥੇ ਤਾਂ ਪੁੱਛਣਾ ਲੜੋ ਲੜਾਈਆਂ। ਮੈਂ ਤਾਂ ਅੱਜ ਨਾ ਤਾਈ ਮਗਰ ਲੱਗ ਕੇ ਆ ਕੇ ਇੱਥੇ ਪੰਗਾ ਹੀ ਲੈ ਲਿਆ, ਘਰੇ ਲਾ ਲੈਂਦੀ ਦੋ ਰੋਟੀਆਂ। ਇਹ ਤਾਂ ਜਦੋਂ ਲੜ ਪਈਆਂ ਅਸੀਂ ਆਖਿਆ ਚੱਲ ਪਹਿਲਾਂ ਤੂੰ ਲਾ ਲਾ, ਚੱਲ ਚਾਚੀ ਆਪਾਂ ਹੁਣ ਲਾ ਲੈਨੇ ਆ, ਕੀ ਇੱਥੇ ਜੰਗ ਜਿੱਤਣੀ ਆ, ਰੋਟੀਆਂ ਹੀ ਲਾਉਣੀਆਂ ਨੇਗੀਆਂ।
ਲੈ ਦੇਖ ਲੈ ਜੱਸਿਆ, ਜਦੋਂ ਨਸੀਬੋ ਹੱਸਦੀ ਹੈ ਨਾ ਤਾਂ ਐਂ ਲੱਗਦਾ ਜਿਵੇਂ ਧਰਤੀ ਤੇ ਫੁੱਲ ਡਿੱਗਦੇ ਨੇ। ਮੇਰਾ ਤਾਂ ਜੀ ਕਰਦਾ ਦੇਖੀ ਜਾਵਾਂ ਬਸ।
ਨੀ ਜਾ ਨਸੀਬੋ, ਤੂੰ ਐਂ ਕਰ, ਆ ਬਿਸਨੇ ਕਾ ਆਟਾ ਗੁੰਨਿਆ ਪਿਆ, ਇਹਨੇ ਵਿਚਾਰੇ ਨੇ ਖੇਤ ਜਾਣਾ ਪਾਣੀ ਲਾਉਣ, ਇਹਦੀ ਵਾਰੀ ਅੱਜ, ਤੇ ਤੂੰ ਇਹਨਾਂ ਦੀਆਂ ਰੋਟੀਆਂ ਪਕਾ ਦੇ। ਜਾ ਧੀ ਬਣ ਕੇ, ਆ ਚਲਾਨੀ ਚ ਪਈ ਆ ਪਰਾਂਤ ਆਟੇ ਵਾਲੀ, ਜਾ ਚੱਕ ਲਿਆ, ਲਾ ਕੇ ਦੇ ਦੇ ਵਿਚਾਰਿਆਂ ਨੂੰ ਦੋ ਰੋਟੀਆਂ। ਉਹ ਤਾਂ ਦੋਨੇ ਮਾਵਾਂ ਧੀਆਂ ਉੱਜੜੀਆਂ ਨੇ, ਮੁੜ ਕੇ ਆਈਆਂ ਨਹੀਂ। ਆਪਾਂ ਨੂੰ ਤਾਂ ਸਰੀਕੇ ਕਬੀਲੇ ਨੂੰ ਫੇਰ ਵੀ ਨਹੀਂ ਸਰਦਾ, ਆਪਾਂ ਨੂੰ ਤਾਂ ਇਹਨਾਂ ਦਾ ਕੰਮ ਕਰਨਾ ਹੀ ਪੈਂਦਾ।
ਕੋਈ ਨਹੀਂ ਤਾਈ, ਕੀ ਦੋ ਰੋਟੀਆਂ ਦੀ ਗੱਲ ਐ, ਮੈਂ ਲਾ ਦਿੰਨੀ ਆਂਗੀ, ਲਿਆਉਣੀ ਆਟਾ ਚੱਕ ਕੇ। ਊਂ ਤਾਂ ਜੱਸ ਸ਼ਰੀਫ ਜਿਹਾ ਲੱਗਦਾ, ਪਰ ਮੈਨੂੰ ਪਤਾ ਨਹੀਂ ਕਿਉਂ ਹੋਰੋਂ ਹੋਰੋਂ ਜੇ ਦੇਖਦਾ, ਪਤਾ ਨਹੀਂ ਮੈਨੂੰ ਵਹਿਮ ਜਿਹਾ ਹੋ ਗਿਆ।
ਲੈ ਗਿਆ ਰੋਟੀਆਂ ਰੋਟੀਆਂ ਕਰੀ ਜਾਂਦੀਆਂ ਸੀ ਕਦੋਂ ਦੀਆਂ। ਲੈ ਲਿਆ ਕੁੜੇ ਨਸੀਬੋ, ਲਈ ਇਹਨਾਂ ਦਾ ਆਟਾ ਵੀ ਹੈ।
ਲੈ ਕਰੀਏ ਭੈਣੇ ਪੇੜੇ।
ਲੈ ਤੂੰ
ਅੰਗਰੇਜ਼ੋ ਭੈਣੇ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦੀ ਸੀਗੀ।
ਕੀ ਕੁੜੇ?
ਊਂ ਤਾਂ ਨਾ ਜੱਸ ਮੈਨੂੰ ਸ਼ਰੀਫ ਜਿਹਾ ਲੱਗਦਾ, ਪਰ ਮੇਰੇ ਬਣੀ ਹੁਣ ਨਾ ਪਣੱਖਾ ਪਣੱਖਾ ਜਿਹਾ ਝਾਕਦਾ ਸੀਗਾ।
ਨਾ ਨਾ ਨਸੀਬੋ, ਤੈਨੂੰ ਕੁੜੇ ਉਹੀ ਵਹਿਮ ਪੈ ਗਿਆ। ਇਹ ਤਾਂ ਵਿਚਾਰਾ ਮਾਸੂਮ ਜਵਾਕ ਹੈ, ਵਕਤਾਂ ਦਾ ਮਾਰਿਆ ਹੋਇਆ। ਮਾਂ ਮਰ ਗਈ ਸੀ ਵਿਚਾਰੇ ਦੀ, ਐਡਾ ਸੋਹਣਾ ਜੂੜਾ ਰੱਖਿਆ ਹੋਇਆ ਸੀ। ਇਹ ਤਾਂ ਬਲਾ ਹੀ ਚੰਗਾ ਜਵਾਕ ਸੀ, ਇੰਨਾ ਪੜ੍ਹਦਾ ਸੀ। ਫੇਰ ਕੀ ਕਰਿਆ ਆ ਬਿਸ਼ਨੇ ਨੇ, ਆ ਅੱਕ ਚੋ ਲਿਆ, ਇੱਕ ਹੋਰ ਵਿਆਹ ਲਿਆਇਆ। ਮਗਰ ਉਹਦੇ ਕੁੜੀ ਆਈ, ਕੁੜੀ ਤਾਂ ਚੱਲ ਚੰਗੀ ਸੀ ਵਿਚਾਰੀ, ਉਹ ਤਾਂ ਊਂ ਬਾਗੀ ਹੂ ਮਾਸੀ ਕੋਲੇ ਚਾਰ ਦਿਨ। ਤੇ
ਹਾਏ ਮੈਂ ਮਰ ਜਾ ਭੈਣੇ, ਫਿਰ ਤਾਂ ਵਿਚਾਰਾ ਔਖਾ ਹੀ ਆ ਹਨਾ।
ਬਲਾਈ ਔਖਾ ਹੈਗਾ, ਚੱਕੀ ਤੇ ਲਾਈ ਰੱਖਿਆ, ਨਾਲੇ ਘਰ ਦਾ ਕੰਮ ਕਰਾਉਂਦੀ ਸੀ, ਨਾਲੇ ਖੇਤ ਦਾ, ਨਾਲੇ ਚੱਕੀ ਦਾ ਹੈਂ। ਤੇ ਇਹ ਤਾਂ ਵਿਚਾਰਾ ਜਵਾਕ ਮਸਾਂ ਗੱਭਰੂ ਹੋਇਆਗਾ। ਆ ਤੇਰੇ ਚੁੱਲ੍ਹੇ ਤੇ ਖਾ ਲੀਆਂ, ਮੇਰੇ ਚੁੱਲ੍ਹੇ ਤੇ ਪੱਕਦੀਆਂ ਰੋਟੀਆਂ ਖਾ ਲੀਆਂ। ਇਹ ਤਾਂ ਬਲਾਈ ਵਕਤਾਂ ਦਾ ਮਾਰਿਆ ਹੋਇਆਗਾ ਨਸੀਬੋ।
ਲੈ ਭੈਣੇ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਕਹਿੰਦੇ ਮਤੇਰ ਮਾਵਾਂ ਤਾਂ ਮਤੇਰ ਹੀ ਹੁੰਦੀਆਂ ਨੇ।
ਸਹੀ ਗੱਲ ਹੈ ਤੇਰੀ। ਚੱਲ ਤੂੰ ਐਂ ਕਰ, ਆ ਚਾਰ ਕੁ ਡੱਕੇ ਜੇ ਹੋਰ ਸਿੱਟ ਦੇ, ਤਾਜ਼ਾ ਮੈਨੂੰ ਘਟਿਆ ਲੱਗਦਾਗਾ।
ਚੱਲ ਮੈਂ
ਬਲਾਈ ਘਰਾਂ ਦੀਆਂ ਰੋਟੀਆਂ ਲੈ ਗਈਆਂ।
ਚੱਲ ਮੈਂ ਅੱਗ ਜੀ ਖਰੋਲਦੀ ਆ ਭੈਣੇ।
ਖਰੋਲ ਦੇ ਕਿਰਾਂ, ਹੋਰ ਮੈਂ ਵੀ ਜਾਵਾਂ ਘਰੇ। ਹਾਂ ਅਮਲੀ ਦਾ ਐ ਨਹੀਂ ਪਤਾ ਆ ਕੇ ਉੱਥੇ ਬੱਕਰੀ ਖੋਲ ਦੇ, ਉਹਦੀ ਥਾਂ ਤੇ ਕੁੱਤਾ ਬੰਨ ਦੇ। ਨੀ ਭੈਣੇ ਪੁੱਛਣਾ, ਮੈਂ ਬਥੇਰੀ ਔਖੀ ਆ।
ਨਹੀਂ ਭੈਣੇ ਪੁੱਛ ਨਾ, ਆਮਲੀਆਂ ਭੰਗੀਆਂ ਨਾਲ ਤਾਂ ਕੱਟਣਾ ਸੱਚੀ ਬਾਹਲਾ ਔਖਾ ਹੈ।
ਚੱਲ ਕੋਈ ਨਹੀਂ ਭੈਣੇ, ਬਾਹਲਿਆਂ ਨਾਲੋਂ ਚੰਗਾ ਆ ਦਾਰੂਆਂ ਪੀ ਕੇ ਬੁੱਕਦਾ ਤਾਂ ਨਹੀਂ, ਆ ਕੁੰਡੇ ਹੋਰਾਂ ਵਾਂਗੂ ਬੈਲ ਪਣੇ ਤਾਂ ਨਹੀਂ ਕਰਦਾ ਫਿਰਦਾ। ਚੱਲ ਕੋਈ ਨਹੀਂ।
ਨਹੀਂ ਭੈਣੇ, ਕਹਿਣ ਨੂੰ ਤਾਂ ਕੀ ਕਹਿਣਾ ਆ, ਸਾਡੇ ਘਰੇ ਭਾਵੇਂ ਗਰੀਬੀ ਆ, ਗਰੀਬੀ ਦਾ ਕੀ ਆ, ਗਰੀਬੀ ਤਾਂ ਬੰਦਾ ਕੱਟ ਲੂਗਾ। ਆ ਭਾਗ ਸਿੰਘ ਦੀ ਇੱਕ ਤਾਂ ਮੈਨੂੰ ਮੌਜ ਆ, ਜਮੀ ਭੋਰਾ ਵੈਲ ਨਹੀਂ ਹੈਗਾ, ਪੰਜੇ ਦਾ ਵੈਲ ਨਹੀਂ।
ਕੁੜੇ ਨਸੀਬੋ, ਊਂ ਤਾਂ ਤੇਰੇ ਉਹ ਪਹਿਲਾਂ ਵਾਲੇ ਜਨਮ 'ਚ ਕੁੜੇ ਮੋਤੀ ਪੁੰਨ ਕੀਤੇ ਸੀ, ਭਾਗ ਸਿਉਂ ਦਾ ਤਾਂ ਕੀ ਕਹਿਣਾ, ਸਿਉਨੇ ਦਾ ਰੁਪਈਆ ਗਾ। ਇਹ ਤਾਂ ਚੱਲ ਕੋਈ ਨਹੀਂ, ਬੁੜੇ ਵੇਚ ਕੇ ਖਾ ਗਏ ਜ਼ਮੀਨਾਂ ਜਾਇਦਾਦਾਂ। ਕੋਈ ਨਹੀਂ, ਜ਼ਮੀਨਾਂ ਜਾਇਦਾਦਾਂ ਕਿਹੜਾ ਨਾਲ ਜਾਂਦੀਆਂ ਨੇ।
ਨਹੀਂ ਚੱਲ ਕੋਈ ਨਹੀਂ ਭੈਣੇ, ਜਿਹੜੀਆਂ ਪਹਿਲਾਂ ਹੋ ਗਈਆਂ ਹਵਾ ਗਈਆਂ, ਪਰ ਮੈਨੂੰ ਤਾਂ ਹੁਣ ਮੌਜ ਆ। ਆ ਦਾਰੂ ਪਿਆਲੇ ਵਾਲੀ, ਦਾਰੂ ਵਾਲਿਆਂ ਨਾਲ ਤਾਂ ਕੱਟਣਾ ਭੈਣੇ ਬਾਹਲਾ ਔਖਾ।
ਨਹੀਂ, ਇਹ ਤਾਂ ਤੇਰੀ ਗੱਲ ਭੈਣੇ ਸਹੀ ਆ।
ਚਲੋ ਕੀ ਕਰਦੇ ਆ?
ਮੈਂ ਤਾਂ ਬਾਪੂ ਗੰਡੇ ਜਿਹੇ ਸਮਾਰੀ ਜਾਂਦੀ ਸੀ।
ਗੰਡੇ ਸਵਾ ਹਾਂ, ਇਹ ਵੀ ਸਮਾਰਨ ਵਾਲੇ ਆ। ਤੇ ਨਾਲੇ ਮੈਂ ਜਾਂਦਾ ਸੀ ਮੰਡੀ ਚਲੋ, ਤੇ ਤੂੰ ਸਮਾਨ ਲਿਖ ਦਿੰਦੀ, ਮੈਂ ਸਮਾਨ ਲਿਆਉਂਦਾ, ਸਮਾਨ ਵੀ ਮੁੱਕਿਆ ਪਿਆ ਹੋਊ।
ਹੋਰ ਮੈਂ ਕਿਹਾ ਬਾਹਲਾ ਹੀ ਗਾਹ ਜਿਹਾ ਪੈ ਰਿਹਾ। ਹਾਂ ਹਾਂ ਬਾਪੂ, ਸਾਰਾ ਹੀ ਮੁੱਕਿਆ ਪਿਆ ਸਮਾਨ ਜਾਂ ਲੈ ਆਉਂਦਾ ਤੂੰ। ਮੈਂ ਇੰਨੇ ਘਰੇ ਕੰਮ ਧੰਦਾ ਚੱਲ ਨਿਬੇੜਦੀ ਆਂ, ਤੂੰ ਲਿਆ ਸਮਾਨ ਹੈ।
ਮੈਂ ਸਮਾਨ ਤੇ ਉਹ ਪਰਚੀ ਬਣਾ ਕੇ ਦੇ ਦੇ ਮੈਨੂੰ ਕੀ ਕੀ ਲਿਆਉਣਾ, ਤੇ ਨਾਲੇ ਮਾਲ ਪਸ਼ੂ ਸਾਂਭਦੀ ਅੱਜ ਕੀ ਆ ਮੈਨੂੰ ਕਵੇਲਾ ਉਹ ਸੱਤ
ਹਾਂ ਮੈਂ ਕੋਈ ਨਾ, ਮੈਂ ਆਪੇ ਸਾਂਭ ਲੂੰਗੀ, ਬਾਲ ਪਸ਼ੂ ਤਾਂ ਕਰ ਦੂੰਗੀ ਮੈਂ ਧੁੱਪੇ ਛਾਵੇਂ। ਤੂੰ ਸਮਾਨ ਲਿਆ, ਸਮਾਨ ਮੇਰਾ ਸਰਦਾ ਨੀਗਾ, ਸਾਰਾ ਹੀ ਮੁੱਕਿਆ ਪਿਆ ਸੌਦਾ ਵੀ।
ਹੋਰ ਸਮਾਨ ਸਾਰੇ ਲਿਆ, ਇਕੱਠੇ ਲਿਆਵਾਂਗੇ, ਤੇ ਸਮਾਨ ਲਿਖ ਦੇ ਮੈਨੂੰ ਤੇ ਲੈ ਕੇ ਸਾਰਾ ਲਿਆਉਣਾ ਮੈਂ ਫਿਰ।
ਹੂੰ ਚੱਲ ਮੈਂ ਤੈਨੂੰ ਦਿੰਨੀ ਆ ਲਿਖ। ਚੱਲ ਮੈਂ ਤਾਂ ਪਹਿਲਾਂ ਤੈਨੂੰ ਸਮਾਨ ਲਿਖ ਕੇ ਦੇ ਦੇਣੀ ਆ। ਮੈਂ ਬਹਿ ਜਾ ਇੱਥੇ ਤੂੰ, ਮੈਂ ਕਾਪੀ ਪੈਨ ਚੱਲਿਆ। ਬਾਪੂ ਲੈ, ਲਿਖਤਾ ਮੈਂ ਸਾਰਾ ਸਮਾਨ ਪਰਚੀ ਤੇ, ਲਿਆ ਤੂੰ ਸੌਦਾ।
ਲਿਖਤਾ ਸਾਰਾ
ਹਾਂ, ਧਿਆਨ ਨਾਲ ਲਿਆਈ, ਕੁਛ ਰਹਿ ਨਾ ਜਾਵੇ, ਫਿਰ ਸਰਦਾ ਨਹੀਂ ਜੇ ਕੋਈ ਚੀਜ਼ ਰਹਿ ਜੇ। ਚੰਗਾ।
ਆ ਜਿਹੜਾ ਲਿਖਿਆ ਫਿਰ ਸਾਰਾ ਸਮਾਨ ਆ ਆਜੂ, ਫਿਰ ਉਹਦਾ ਕੀ ਰਹੂਗਾ।
ਹਾਂ ਬਸ ਲੈ ਆਈ ਸਾਰਾ ਧਿਆਨ ਨਾਲ। ਪੰਜ ਕਿਲੋ ਖੰਡ ਲਿਖਤੀ ਏ ਤੇ ਘਿਓ ਘੂ ਸਾਰਾ ਕੁਝ ਲਿਖਤਾ, ਤੂੰ ਲੈ ਆਈ।
ਚਲ ਆਂਦਾ ਬਸ ਫਿਰ ਮੈਂ ਲਿਆਉਂਗਾ ਸਾਰਾ।
ਹੋਰ ਨਾਲੇ ਮੇਰੀ ਮਾਂ ਦਾ ਕੀ ਪਤਾ, ਉਹ ਤਾਂ ਆਈ ਨਹੀਂ ਹੈਗੀ ਹੁਣ, ਉਹਦਾ ਤਾਂ ਕੀ ਪਤਾਗਾ।
ਓਏ ਹੋਰ ਉਹਦਾ ਕੋਈ ਪਤਾ ਨਹੀਂ, ਮੈਂ ਤਾਂ ਪੰਗਾ ਲੈ ਲਿਆ ਸੰਕ ਦੀ ਆਪ ਹੈ।
ਪੰਗਾ ਤਾਂ ਹੋ ਗਿਆ ਹੁਣ। ਹੋਰ ਨਾ ਬਾਈ ਆਇਆਗਾ।
ਹੋਰ ਉਹ ਨਹੀਂ ਆਇਆ, ਨਹੀਂ ਫੋਨ ਫਾਨ ਚੱਕਦਾ, ਫੋਨ ਵੀ ਕਰਿਆ ਸੀ ਉਹਨੂੰ।
ਹੂੰ ਚੱਲ ਕੋਈ ਨਾ, ਤੂੰ ਜਾ ਆਈ ਦੁਬਾਰੇ, ਕੀ ਆ ਆ ਜੇ।
ਹੂੰ ਤੂੰ ਆ, ਉਹ ਮੈਂ ਤਾਂ ਨਹੀਂ ਆਂਦਾ, ਚਲੋ ਤੂੰ ਵਗ ਜੀ ਭੂਆ ਨੂੰ ਲੈ ਕੇ, ਤੂੰ ਹੀ ਵਗ ਜੀ।
ਮੇਰੇ ਭੂਆ ਨੂੰ ਲੈ ਜੀ ਨਾਲ। ਚੱਲ ਮੈਂ ਵਗ ਜੂੰਗੀ ਕੋਈ ਨਾ।
ਹਾਂ ਜੇ ਆਉਣਾ ਹੋਊ ਆਜੂ, ਨਹੀਂ ਪੰਚਾਇਤ ਚ ਨਿਬੇੜ ਲਾਂਗੇ, ਹੋਰ ਕੀ ਆ।
ਹੋਰ ਕੀ।
ਚੱਲ ਮੈਨੂੰ ਤਾਂ ਧੀ ਮਿਲ ਗਈ ਹੈਂ, ਪਿਆਰੀ ਜਿਹੀ ਧੀ ਦਾ ਮੈਂ ਵਿਆਹ ਕਰ ਦੂੰ, ਹੋਰ ਮੈਨੂੰ ਦੱਸ ਕੀ ਚਾਹੀਦਾ।
ਹੂੰ ਚੱਲ ਕੋਈ ਨਾ ਬਾਪੂ, ਤੂੰ ਚਿੰਤਾ ਨਾ ਕਰਿਆ ਕਰ, ਮੈਂ ਹੈਗੀ ਆ ਸਾਰਾ ਕੁਝ।
ਆਉਣ ਆ ਆਉਣਾ ਹੋਊ ਆਜੂ, ਨਾ ਆਉਣਾ ਹੋਊ ਨਾ।
ਹੂੰ ਚੱਲ ਵਗ ਜਾ ਕੋਈ ਨਾ। ਚੱਲ ਚੰਗਾ ਹੋ ਗਿਆ ਮੇਰਾ ਪਿਓ ਮਿਲ ਗਿਆ। ਮੇਰਾ ਪਿਓ ਤਾਂ ਚੰਗਾ ਗਾ, ਮੇਰੀ ਮਾਂ ਤਾਂ ਨਹੀਂ ਹੈਗੀ ਚੱਜ ਦੀ। ਚੱਲ ਕੋਈ ਨਾ, ਆਉਣਾ ਹੋਇਆ ਆ ਜੂਗੀ। ਐਵੇਂ ਸਾਰਿਆਂ ਨੂੰ ਭੇਜ ਦਿੰਦੀ ਫਿਰਦੀ ਆ, ਜਲੂਸ ਕੱਢਦੀ ਆ ਆਪਦੇ ਘਰ।
ਆ ਜਾ
ਯਾਰ, ਅੱਜ ਹੈ ਨਹੀਂ ਆਪ ਵੀ ਘਰੇ ਉਹ।
ਓਏ ਅੱਜ ਆਪ ਨਹੀਂ ਹੈਗਾ ਇਹ ਮੁੰਡਾ ਬੈਲੀ, ਮੈਥੋਂ ਬਿਨਾਂ ਤਾਂ ਉਹ ਕੱਖ ਦੀ ਨਹੀਂ, ਨਹੀਂ ਪਤਾ ਉਹਨੂੰ ਕੋਈ ਮਾਰ ਕੇ ਸਿੱਟ ਜੇ।
ਹੋਰ ਆ ਆ ਚੱਲਿਆ। ਉਹੀ ਤਾਂ ਗੱਲ ਆ।
ਤੇ ਨਸੀਬੋ ਭਾਬੀ ਹੈ ਕੱਲੀ ਕੱਲੀ, ਮੇਰੇ ਮਾੜੇ ਜੇ ਨੰਬਰ ਬਣਾਈ ਚਲੀ ਚੰਗਾ, ਜੇ ਕਿਸੇ ਸਮਾਨ ਦੀ ਲੋੜ ਪਈ ਆਪਾਂ ਪੁੱਛਾਂ ਵੀ ਕਿਹੜੇ ਸਮਾਨ ਦੀ ਲੋੜ।
ਹਾਂ ਹਾਂ, ਠੀਕ ਹੈ, ਕੋਈ ਨਾ। ਹਾਂ, ਆਪਾਂ ਕੋਈ ਜਾ ਕੇ ਪੁੱਛਦੇ ਹਾਂ। ਚੱਲ ਬਾਈ ਯਾਰ, ਚੱਲ।
ਆ ਜਾ ਪੂਸ਼ੀ ਆ ਜਾ,
ਅੱਜ ਹੈ ਨਹੀਂ ਬਾਈ ਯਾਰ।
ਇੱਥੇ ਫੁੱਲ ਨੰਬਰ ਬਣਾ ਕੇ ਲੈ ਕੇ ਜਾਣੇ ਆ ਭਾਬੀ ਸਾਹਮਣੇ।
ਹਾਂ ਹਾਂ, ਉਹਦਾ ਭਰਾਵਾਂ ਜੀ।
ਪਤਾ ਨਹੀਂ ਕਿੱਧਰ ਮੂੰਹ ਚੱਕੀ ਆਉਂਦੇ ਨੇ, ਰੁੜ ਜਾਣੇ।
ਸਤਿ ਸ੍ਰੀ ਅਕਾਲ ਭਾਬੀ ਜੀ।
ਨਾ ਸਤਿ ਸ੍ਰੀ ਅਕਾਲ ਨੂੰ ਭੁੰਨਣ ਜੋਗਰੇ ਮੈਂ ਐਮਐਲਏ ਦਾ ਆ ਗਏ, ਸਤਿ ਸ੍ਰੀ ਅਕਾਲ ਦੇ ਲੱਗਦੇ ਮੂੰਹ ਚੱਕ ਕੇ ਆ ਜਾਂਦੇ ਨੇ।
ਭਾਬੀ ਸਤਿ ਸ਼੍ਰੀ ਅਕਾਲ।
ਕੀ ਲੈਣ ਆਏ ਹੁਣ ਇੱਥੇ?
ਉਹ ਭਾਬੀ ਰੋਬ ਨਾਲ ਨਾ ਬੋਲ ਸਾਡੇ ਨਾਲ, ਪਿਆਰ ਨਾਲ ਗੱਲ ਕਰ। ਅਸੀਂ ਤਾਂ ਸਮਾਨ ਬਾਰੇ ਆਏ ਆ, ਕਿਸੇ ਸਮਾਨ ਦੀ ਲੋੜ ਹੋਵੇ।
ਲੋੜ ਤਾਂ ਸਾਨੂੰ ਭਾਬੀ ਤੋਂ ਸਮਾਨ ਦੀ, ਬਾਈ ਨੇ ਭੇਜਿਆ ਜੀ।
ਹਾਂ ਬਾਈ ਨੇ ਭੇਜਿਆ ਸੀ, ਅੱਜ ਹੈ ਨਹੀਂ ਸੀ।
ਕਾਸੇ ਦੀ ਲੋੜ ਨਹੀਂ ਹੈਗੀ ਸਾਨੂੰ ਤਾਂ। ਤੁਹਾਨੂੰ ਕੀ ਨਹੀਂ ਕਹਿੰਦਾ ਸਾਨੂੰ ਸਮਾਨ ਦੀ ਲੋੜ ਆ? ਨਾ ਤੁਸੀਂ ਠੇਕਾ ਲੈ ਰੱਖਿਆ ਸਾਡੇ ਸਮਾਨ ਦਾ।
ਉਹ ਘਰੇ ਚੀਜ਼ ਬਾਜੀ ਤਾਂ ਲੋੜ ਹੀ ਹੁੰਦੀ ਹੈ ਭਾਬੀ।
ਸਾਡਾ ਤਾਂ ਹੱਕ ਹੀ ਹੁੰਦਾ ਪੁੱਛਣ ਦਾ ਭਾਬੀ।
ਬਾਕੀ ਸਾਨੂੰ ਕੁੰਡਾ ਬਲੀ ਭਾਬੀ ਅੱਜ ਹੈ ਨਹੀਂ, ਮੇਨ ਤਾਂ ਮੈਂ ਹੀ ਆ, ਉਹ ਤਾਂ ਉਹੀ ਨਾਲ ਫਿਰਦਾ।
ਮੈਂ ਤਾਂ ਆਪਣਾ ਬਾਈ ਆ ਵੱਡਾ।
ਮੈਂ ਤਾਂ ਸੱਤ ਅੱਠ ਗਿੱਜਣੇ ਦਾ ਹੋਆ ਮਾਲਕ ਆ ਗੁੰਡਿਆਂ ਦਾ।
ਬੇ ਬਸ ਵੇ, ਆ ਗੱਪ ਨਾ ਤੂੰ ਇੰਨੇ ਰੋੜਿਆ ਕਰ, ਸਾਨੂੰ ਕਾਸੇ ਚੀਜ਼ ਦੀ ਲੋੜ ਨਹੀਂ ਹੈਗੀ। ਆਨੇ ਬਹਾਨੇ ਮਾਰਦੇ ਹੋ ਗੇੜੇ, ਮੈਂ ਸਭ ਜਾਣਦੀ ਆ ਜਿਹੜੇ ਤੁਹਾਡੇ ਢਿੱਡ 'ਚ ਆ ਨਾ ਮੇਰੇ ਨੌਹਾਂ 'ਚ ਨੇ।
ਉਹ ਉਹ ਗੇੜਿਆਂ ਦੀ ਕੋਈ ਗੱਲ ਨਹੀਂ, ਮੈਨੂੰ ਤਾਂ
ਐਡੀ ਗੱਲ ਨੀ, ਗੇੜੇ ਗੁੜੇ ਤੇ ਕਿਹੜੀ ਆ।
ਸੱਠ ਸੱਤਰ ਰਿਸ਼ਤੇ ਮੁੜ ਗਏ ਆ ਕੇ, ਵੀਹ ਤੀਹ ਨੂੰ ਮੁੜ ਗਏ, ਇਹ ਤਾਂ ਜਾਣ ਕੇ ਕਰਾਉਂਦੇ ਨਹੀਂ।
ਲੈ ਮੈਂ ਰਿਸ਼ਤੇ ਤਾਂ ਮੁੜਨਗੇ ਇਹੋ ਜਿਹੇ ਤਾਂ ਕੋਈ ਬੱਕਰੀ ਨਾ ਦੇਵੇ। ਲੈ ਘੰਟੇ ਤੋਂ ਤਾਂ ਇਹ ਬੋਲਦਾਗਾ, ਉਦੋਂ ਨੂੰ ਭਾਵੇਂ ਕੋਈ ਮੂੰਹ ਤੇ ਮਾਰ ਕੇ ਭੱਜੇ।
ਆਹ ਕਾਹਦੀ ਨਹੀਂ ਕਰਾਉਣਾ,
ਉਹ ਜਦੋਂ ਬੋਲਦਾ ਸਾਰੇ ਦੇ ਮੂੰਹ ਬੰਦ ਕਰ ਦਿੰਦਾ, ਬੋਲਦੀ ਇਸ ਹਿਸਾਬ ਨਾਲ ਹੈ ਭਾਬੀ।
ਅਸੀਂ ਤੋੜਦੇ ਨਹੀਂ ਹੈਗੇ ਐ।
ਬੇ ਬਸ ਵੇ, ਆ ਮੈਨੂੰ ਕਰ ਲੈਣ ਦੋ ਕੋਈ ਕੰਮ, ਜਾਂ ਭਾਈ ਵਗ ਜਾਓ।
ਤੂੰ ਤਾਂ ਭਾਬੀ ਅਸੀਂ ਰਿਸ਼ਤਾ ਮੈਂ ਕਰਾਉਂਦਾ ਨਹੀਂ, ਜੇ ਤੇਰੇ ਵਰਗੀ ਕੋਈ ਮਿਲਦੀ ਹੈ ਮੈਂ ਸੋਚ ਲੂੰ।
ਮੇਰੇ ਵਰਗੀ ਦੇਖ ਲੈ ਰੁੜ ਜਾਣੇ, ਅੱਖ ਤਾਂ ਐ ਰੱਖਦੇ ਨੇ ਜਮਾ ਟੀਸੀ ਵਾਲੇ ਬੇਰ ਤੇ, ਆਪਦੇ ਬੂਥੇ ਤਾਂ ਦੇਖ ਲਓ, ਬੱਦਲ ਜੋਗਰੇ ਮੂੰਹ ਤੇ ਤਾਂ ਬਾਰਾਂ ਵਜੇ ਪਏ ਨੇ ਤੁਹਾਡੇ।
ਹਾਂ ਦੇਖ, ਬੂਥੇ ਮਾਰ ਮੋਟਾ ਸਲਮਾਨ ਖਾਨ ਨੂੰ ਮਿਲਦੇ, ਬੂਥੇ ਨੂੰ ਕੀ ਹੋਇਆ?
ਮੈਂ ਵਗ ਜਾਓ, ਮੈਨੂੰ ਕਰ ਲੈਣ ਦੋ ਕੋਈ ਕੰਮ, ਜਾਂ ਭੱਜ ਜਿੱਧਰੋਂ ਆਏ ਹੋ।
ਜੇ ਸਮਾਨ ਦੀ ਲੋੜ ਹੈ ਭਾਬੀ ਦੱਸ ਦੇ, ਸੰਗੀ ਨਾ ਸਾਥੋਂ
ਨਾ ਕਾਸੇ ਦੀ ਲੋੜ ਨਹੀਂ ਹੈਗੀ, ਆਪਦੇ ਘਰ ਹੀ ਕਰ ਲਓ।
ਲੈ ਆਉਣਾ ਸਮਾਨ ਤਾਂ ਵੀ
ਲੈ ਆਉਣੇ ਆ, ਪੂਰੀ ਚੱਲਦੀ ਹੈ ਏਰੀਏ ਚ।
ਲਾ ਦੇਖ ਲਾ, ਇੱਕ ਨਵਾਂ ਚੱਕ ਲਿਆਂਦਾ,
ਹੁਣ ਫੜਨੇ ਆਉਣਾ, ਮੈਂ ਹੁਣ ਫੜਨੇ ਆਉਣਾ ਦੁਕਾਨ ਤੋਂ ਜਾ ਕੇ।
ਇੱਕ ਅੱਧਾ ਨਵੀਂ ਚੱਕ ਲਿਆਂਦਾ ਮਿਸਕ ਮੀਣਾ ਜਿਹਾ, ਅੱਗੇ ਉਹ ਹੋ ਜਾਂਦਾ ਸੀਗਾ।
ਚੱਲ ਆ ਚੱਲ ਗਏ ਯਾਰ,
ਨਾਲ ਬਾਈ ਯਾਰ।
ਭੁੱਖੇ ਮਰਨ ਦੀ ਆਦਤ ਪਈ ਹੋਈ ਹੈ।
ਹੋਰ
ਛੋਤ ਲਾ ਹੈ ਬਿਨਾਂ ਨੂੰ ਸਬਰ ਨਹੀਂ ਆਉਂਦਾ। ਤੁਰ ਗਏ ਨਾ ਹੁਣ ਆਪਦੀ ਕਰਾ ਕੇ ਸਿੱਧੀ ਪਤਲੀ ਜੀ, ਉੜ ਜਾਣੇ ਨਾ ਹੋਣ ਤਾਂ। ਹਜੇ ਤਾਂ ਜੇ ਕੋਈ ਨਹੀਂ ਆਇਆ ਝੁੱਡੂ ਜਾ ਉਹ ਲੱਗ ਜੂ, ਬਣਦੇ ਇੱਥੇ ਵੱਡੇ ਬੈਲੀ।
ਮੰਨ ਗਿਆ ਜੱਟ ਦੀ ਚੜਾਈ?
ਆਹ ਕਿੱਥੇ ਕਿੱਥੇ ਚੜਾਈ ਬਈ ਤੇਰੀ?
ਉਹ ਉਹ ਬੇਇੱਜ਼ਤੀ ਕੋਈ ਨਹੀਂ ਹੁੰਦੀ, ਉਹ ਤੈਨੂੰ ਕੋਈ ਬੱਕਰੀ ਨਹੀਂ ਦਿੰਦਾ ਉਹ ਪੰਜੇ।
ਆਹ ਤੇ ਤਾਂ ਬੇਇੱਜ਼ਤੀ ਕਰੇਗੀ ਭਾਬੀ। ਹੋਰ ਆ ਕਾਹਨੂੰ ਨਹੀਂ ਤਾਂ ਬੱਕਰੀ ਮੈਂ ਤਾਂ ਅੱਜ ਕਰਾਂ ਰਿਸ਼ਤੇ ਕਰਾਂ।
ਉਹ ਕਿੱਥੇ ਰਿਸ਼ਤੇ ਕਰਾਉਣਾ ਤੈਨੂੰ ਕੋਈ ਹੱਕ ਪਾ ਕੇ ਬੋਲਦਾ ਹੁੰਦਾ, ਸਾਰੀ ਬੇਇੱਜ਼ਤੀ ਕਰਾ ਕੇ ਰੱਖਦੀ।
ਆ ਮੈਂ ਆਪ ਨਹੀਂ ਕਰਾਉਂਦਾ ਹੈਗਾ। ਆ ਮੇਰੀ ਕਾਹਦੀ ਹੋਈ ਬੇਇੱਜ਼ਤੀ?
ਉਸ ਉਹ ਤੂੰ ਮੇਰੇ ਨਾਲ ਸਣੀ ਗ੍ਰਹਿ ਇਹੋ ਜਿਹਾ ਗਿਆ, ਮੇਰਾ ਕੰਮ ਬਣਦਾ ਸੀ, ਤੂੰ ਉਹ ਵੀ ਗਾਲਤਾ।
ਬੇ ਹੋਈ ਤੇ ਤੁਹਾਡੀ ਆ। ਆ ਮੈਂ ਕੀ ਕੀਤਾ?
ਕੋਈ ਬੋਲ ਚੱਜ ਨਾਲ, ਆ ਰਲ ਕੇ ਬੋਲਣੀ ਨਾ ਸਨੇਚਰ ਖਾ ਕੇ ਇੱਥੇ।
ਆ ਆ ਕੌਣ ਹੁੰਦਾ?
ਉਹ ਪਤਾ ਹੀ ਹੈ ਉਹ ਤੇਰਾ।
ਆ ਕਿੱਦੇ ਹੱਥ ਤੁਸੀਂ?
ਉਹ ਇੱਧਰ ਹੋ ਜਾ, ਗੱਡੀ ਥੱਲੇ ਨਾ ਮਿੱਧਿਆ ਜਾਈ। ਤੇ ਮੈਂ ਤੈਨੂੰ ਐ ਦੱਸਦਾ, ਕੁੰਡੇ ਨੂੰ ਨਾ ਇਹ ਗੱਲ ਪਤਾ ਲੱਗਣੀ ਚਾਹੀਦੀ ਵੀ ਗੇੜਾ ਮਾਰ ਕੇ ਆਏ ਸੀ, ਉਹ ਤਾਂ ਆਪਾਂ ਚੋਰੀਓਂ ਆਏ ਆ।
ਨਹੀਂ ਮੈਂ ਤਾਂ ਹਾਂ ਮੈਂ ਤਾਂ ਦੱਸਦਾ ਨਹੀਂ ਹੈਗਾ। ਮੈਂ ਤਾਂ ਹਾਂ ਬਹੁਤ ਪਤੀ ਹੈ ਮੈਨੂੰ।
ਉਹ ਉਸਤਾਦ ਤਾਂ ਮੈਂ ਹੀ ਆ, ਉਹ ਤਾਂ ਊਂ ਫਿਰਦਾ ਉਹਦੇ ਨਾਲ, ਉਹਨੂੰ ਆਪਾਂ ਕੱਟਾਂਗੇ, ਤੂੰ ਟੈਨਸ਼ਨ ਨਾ ਲੈ।
ਅੱਛਾ ਹਾਂ ਮੈਂ ਤਾਂ ਕੱਟਦਾ ਨਹੀਂ ਕੋਈ।
ਉਹ ਤੂੰ ਲਫੇੜਾ ਮਾਰੋ ਕੱਟੇਗਾ ਤੂੰ ਮੇਰੇ ਨਾਲ ਕਿਉਂ ਉਹਦੇ ਨਾਲ?
ਮੈਂ ਕਿਵੇਂ ਮਾਰੇਗਾ? ਮੈਂ ਤਾਂ ਉਹਦੇ ਨਾਲ ਵੱਡੇ ਉਸਤਾਦ ਹਾਂ।
ਚੱਲ ਆ ਜਾ, ਕੋਈ ਗੱਲ ਨੀ, ਉਹਦੇ ਨਹੀਂ ਰਹੀ।
ਤੈਨੂੰ ਤੈਨੂੰ ਕੌਣ ਪੁੱਛਦਾ ਇੱਥੇ?